ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Jawanda stenography ਤੇ। ਜਿਹੜੇ ਸਾਥੀ ਅੱਜ ਸਾਡੇ ਨਾਲ ਪਹਿਲੀ ਵਾਰ ਜੁੜੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਾਂ ਹਰ ਐਤਵਾਰ ਸੰਡੇ ਟੈਸਟ ਸੀਰੀਜ਼ ਲੜੀ ਦੇ ਤਹਿਤ ਇੱਕ ਪੇਪਰ ਦੇ ਲੈਵਲ ਦਾ ਟੈਸਟ ਤੁਹਾਨੂੰ ਪੰਜਾਬੀ ਸਟੈਨੋਗ੍ਰਾਫੀ ਦੇ ਸੰਬੰਧ ਵਿੱਚ ਲੈ ਕੇ ਆਉਂਦੇ ਹਾਂ। ਇਸ ਲੜੀ ਦਾ ਅੱਜ ਆਪਾਂ ਛਪੰਜਾ ਨੰਬਰ ਪੇਪਰ ਜਿਹੜਾ ਤੁਹਾਨੂੰ ਡਿਕਟੇਟ ਕਰਨ ਜਾ ਰਹੇ ਹਾਂ। ਇਸ ਦੇ ਵਿੱਚ ਫਾਈਨਲ ਪੇਪਰ ਦੀ ਤਰ੍ਹਾਂ ਪਹਿਲਾਂ ਤੁਹਾਨੂੰ ਇੱਕ ਮਿੰਟ ਦਾ ਟਰਾਇਲ ਬੋਲਿਆ ਜਾਵੇਗਾ, ਉਸ ਤੋਂ ਬਾਅਦ ਫਸਟ ਪੈਰਾਗ੍ਰਾਫ, ਫਿਰ ਦੋ ਮਿੰਟ ਦੀ ਬ੍ਰੇਕ, ਉਸ ਤੋਂ ਬਾਅਦ ਤੁਹਾਨੂੰ ਸੈਕੰਡ ਪੈਰਾਗ੍ਰਾਫ ਜਿਹੜਾ ਡਿਕਟੇਟ ਕੀਤਾ ਜਾਵੇਗਾ। ਹਾਂਜੀ, ਟਰਾਇਲ ਲਿਖਦੇ ਹਾਂ ਆਪਾਂ ਪਹਿਲਾਂ।
ਰੈਡੀ, ਸਟਾਰਟ। ਕਾਫੀ ਸਮੇਂ ਤੋਂ ਭਾਸ਼ਾ ਵਿਭਾਗ ਪੰਜਾਬ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਦੇ, ਜਿਨ੍ਹਾਂ ਦੀ ਕੋਈ ਪ ਖਾਸ ਪਛਾਣ ਬਣੀ ਹੋਈ ਹੈ, ਸਰਵੇਖਣ ਕਰਵਾਉਂਦਾ ਆ ਰਿਹਾ ਹੈ। ਡੰਡੀ। ਇਹਨਾਂ ਸ਼ਹਿਰਾਂ ਕਸਬਿਆਂ ਦੀ ਸ਼ਨਾਖਤ ਅਤੇ ਪਛਾਣ ਉਹਨਾਂ ਦੀ ਧਾਰਮਿਕ, ਸੱਭਿਆਚਾਰਕ, ਆਰਥਿਕ ਜਾਂ ਇਤਿਹਾਸਕ ਪ੍ਰਸਿੱਧੀ ਕਰਕੇ ਬਣੀ ਹੁੰਦੀ ਹੈ। ਡੰਡੀ। ਭਾਸ਼ਾ ਵਿਭਾਗ ਇਸ ਕਾਰਜ ਨੂੰ ਸਰਵੇਖਣ ਦਾ ਨਾਂ ਦਿੰਦਾ ਹੈ, ਪਰ ਜੇ ਸਾਹਿਤਕ ਤੌਰ 'ਤੇ ਕਹਿਣਾ ਹੋਵੇ ਤਾਂ ਇਹ ਕਾਰਜ ਇੱਕ ਚੰਗੇ ਖਾਸੇ ਖੋਜ ਕਾਰਜ ਜਿਹਾ ਹੀ ਹੁੰਦਾ ਹੈ। ਡੰਡੀ। ਇਸੇ ਲੜੀ ਵਿੱਚ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਤੇ ਆਲੋਚਕ ਸਰਦਾਰ ਰਘਬੀਰ ਸਿੰਘ।
ਟਰਾਇਲ ਤੋਂ ਬਾਅਦ ਹੁਣ ਤੁਹਾਨੂੰ ਟੈਸਟ ਦਾ ਪਹਿਲਾ ਪੈਰਾਗ੍ਰਾਫ ਜਿਹੜਾ ਡਿਕਟੇਟ ਕੀਤਾ ਜਾਵੇਗਾ।
ਸਟਾਰਟ। ਮਨੁੱਖ ਹਮੇਸ਼ਾ ਉਮੀਦ ਦੀ ਤਾਂਘ ਵਿੱਚ ਰੁੱਝਾ ਰਹਿੰਦਾ ਹੈ। ਡੰਡੀ। ਉਸ ਨੂੰ ਅਕਸਰ ਮਹਿਸੂਸ ਹੁੰਦਾ ਹੈ ਕਿ ਮਾਣਨਯੋਗ ਜੀਵਨ ਅਰੰਭ ਹੋਣ ਵਾਲਾ ਹੈ, ਪਰ ਅਚਾਨਕ ਕੋਈ ਰੁਕਾਵਟ ਪੈ ਜਾਂਦੀ ਹੈ। ਡੰਡੀ। ਰੁਕਾਵਟ ਦੇ ਦੂਰ ਹੋਣ ਨਾਲ ਫਿਰ ਆਸ ਬੱਝ ਜਾਂਦੀ ਹੈ ਕਿ ਚੰਗੇ ਦਿਨ ਅਰੰਭ ਹੋਣ ਵਾਲੇ ਹਨ, ਪਰ ਫਿਰ ਕੋਈ ਵਿਘਨ ਪੈ ਜਾਂਦਾ ਹੈ। ਡੰਡੀ। ਮਨੁੱਖ ਸੋਚਦਾ ਹੈ ਕਿ ਪਹਿਲਾਂ ਇਹ ਵਿਘਨ ਦੂਰ ਕਰ ਲਵਾਂ, ਫਿਰ ਜ਼ਿੰਦਗੀ ਨੂੰ ਮਾਣਿਆ ਜਾ ਸਕੇਗਾ। ਡੰਡੀ।
ਕਰਜ਼ਾ ਉਤਾਰ ਲਵਾਂ, ਪੁੱਤਰ ਰੁਜ਼ਗਾਰ 'ਤੇ ਲੱਗ ਜਾਵੇ, ਮੈਨੂੰ ਵੱਡਾ ਅਹੁਦਾ ਮਿਲ ਜਾਵੇ, ਧੀ ਵਿਆਹੀ ਜਾਵੇ, ਮਕਾਨ ਮੁਕੰਮਲ ਹੋ ਜਾਵੇ, ਕਾਰ ਲੈ ਲਈਏ, ਇਹ ਕਰ ਲਈਏ, ਉਹ ਹੋ ਜਾਵੇ ਆਦਿ ਮਗਰੋਂ ਸਭ ਠੀਕ ਹੋ ਜਾਵੇਗਾ। ਡੰਡੇ। ਫਿਰ ਇੱਕ ਦਿਨ ਸੋਝੀ ਹੁੰਦੀ ਹੈ। ਇਹ ਸੋਝੀ ਹਰ ਕਿਸੇ ਨੂੰ ਹੁੰਦੀ ਹੈ ਕਿ ਇਹ ਰੁਕਾਵਟਾਂ ਅਤੇ ਵਿਘਨ ਕਦੇ ਨਹੀਂ ਮੁੱਕਣੇ, ਇਹੀ ਜ਼ਿੰਦਗੀ ਹਨ। ਡੰਡੇ। ਜ਼ਿੰਦਗੀ ਦਾ ਮਾਰਗ ਨਾ ਕਦੇ ਸਿੱਧਾ ਹੋਵੇਗਾ, ਨਾ ਕਦੇ ਵਿਘਨਾਂ ਅਤੇ ਰੁਕਾਵਟਾਂ ਤੋਂ ਮੁਕਤ ਹੋਵੇਗਾ। ਡੰਡੇ। ਪ੍ਰਸੰਨਤਾ ਦਾ ਕੋਈ ਵਿਸ਼ੇਸ਼ ਮੁਕਾਮ ਨਹੀਂ, ਟੁਰਦੇ ਰਹਿਣਾ ਹੀ ਜ਼ਿੰਦਗੀ ਹੈ। ਡੰਡੇ। ਜੀਵਨ ਯਾਤਰਾ ਹੈ, ਇਹ ਟਿਕਾਣਾ ਨਹੀਂ, ਇਸ ਧਰਤ 'ਤੇ ਅਸੀਂ ਸਾਰੇ ਯਾਤਰੀ ਹਾਂ। ਡੰਡੇ। ਇਹ ਸੰਪੂਰਨ ਨਹੀਂ, ਇਸ ਦਾ ਅਧੂਰਾਪਣ ਹੀ ਇਸ ਦੀ ਰੌਣਕ ਹੈ। ਡੰਡੇ। ਅਸੀਂ ਇਸ ਸੰਸਾਰ ਦੇ ਪ੍ਰਾਹੁਣੇ ਹਾਂ। ਡੰਡੇ। ਸਵਰਗ ਅਤੇ ਨਰਕ ਕੋਈ ਭੂਗੋਲਿਕ ਸਥਾਨ ਨਹੀਂ ਹਨ, ਇਹ ਸਾਡੇ ਖਿਆਲ ਹਨ, ਇਹ ਸਾਡੇ ਵਿਹਾਰ ਦੇ ਰੂਪ ਹਨ। ਡੰਡੇ।
ਫਸਟ ਪੈਰਾਗ੍ਰਾਫ ਲਿਖਣ ਤੋਂ ਬਾਅਦ ਹੁਣ ਤੁਸੀਂ ਦੋ ਮਿੰਟ ਤਾਂ ਤੁਹਾਡੇ ਕੋਲ ਟਾਈਮ ਹੈ, ਇਸ ਨੂੰ ਰੀਡ ਕਰ ਲਓਗੇ। ਵੀਡੀਓ ਤੁਹਾਡੀ ਖਾਲੀ ਚੱਲਦੀ ਰਹੇਗੀ। ਦੋ ਮਿੰਟ ਬਾਅਦ ਤੁਹਾਨੂੰ ਜਿਹੜਾ ਅਗਲਾ ਪੈਰਾਗ੍ਰਾਫ ਹੈ ਉਹ ਡਿਕਟੇਟ ਕੀਤਾ ਜਾਵੇਗਾ।
ਹਾਂਜੀ, ਸੈਕਿੰਡ ਪੈਰਾਗ੍ਰਾਫ ਤੁਹਾਨੂੰ ਡਿਕਟੇਟ ਕਰਾਂਗੇ ਹੁਣ।
ਸਟਾਰਟ। ਪੁਰਾਣੇ ਵੇਲੇ ਵਿੱਚ ਦੁਕਾਨਦਾਰਾਂ ਦੀ ਇੱਕ ਰਵਾਇਤ ਹੁੰਦੀ ਸੀ ਕਿ ਉਹ ਸਵੇਰੇ ਦੁਕਾਨ ਖੋਲ੍ਹਦਿਆਂ ਹੀ ਇੱਕ ਖਾਲੀ ਕੁਰਸੀ ਦੁਕਾਨ ਬਾਹਰ ਰੱਖ ਦਿਆ ਕਰਦੇ ਸਨ ਅਤੇ ਜਿਵੇਂ ਹੀ ਦੁਕਾਨ ਵਿੱਚ ਪਹਿਲਾ ਗਾਹਕ ਆਉਂਦਾ ਸੀ ਤਾਂ ਦੁਕਾਨਦਾਰ ਬਾਹਰ ਪਈ ਕੁਰਸੀ ਅੰਦਰ ਰੱਖ ਲੈਂਦਾ ਸੀ। ਡੰਡੀ। ਜਦੋਂ ਅਗਲਾ ਗਾਹਕ ਆਉਂਦਾ ਤਾਂ ਦੁਕਾਨਦਾਰ ਬਾਜ਼ਾਰ ਵਿੱਚ ਨਜ਼ਰ ਮਾਰਦਾ ਸੀ ਅਤੇ ਵੇਖਦਾ ਸੀ ਕਿ ਕੀ ਕਿਸੇ ਦੁਕਾਨਦਾਰ ਦੀ ਦੁਕਾਨ ਦੇ ਬਾਹਰ ਹਾਲੇ ਵੀ ਖਾਲੀ ਕੁਰਸੀ ਪਈ ਹੋਈ ਸੀ। ਜੇ ਪਈ ਹੁੰਦੀ ਸੀ ਤਾਂ ਉਹ ਆਪਣੀ ਦੁਕਾਨ 'ਤੇ ਆਏ ਗਾਹਕ ਨੂੰ ਇਹ ਕਹਿ ਕੇ ਉਸ ਦੁਕਾਨ 'ਤੇ ਭੇਜ ਦਿੰਦਾ ਸੀ ਕਿ ਤੁਹਾਡੀ ਲੋੜ ਵਾਲਾ ਸਾਮਾਨ ਉਸ ਦੁਕਾਨ ਤੋਂ ਮਿਲ ਜਾਵੇਗਾ। ਡੰਡੀ। ਅਜਿਹਾ ਇਸ ਲਈ ਕੀਤਾ ਜਾਂਦਾ ਸੀ ਤਾਂ ਕਿ ਉਹ ਦੁਕਾਨਦਾਰ ਵੀ ਬੋਹਣੀ ਕਰ ਲਵੇ, ਕਿਉਂਕਿ ਕੁਰਸੀ ਦਾ ਬਾਹਰ ਪਏ ਹੋਣਾ ਇਸ ਗੱਲ ਦਾ ਸੰਕੇਤ ਸੀ ਕਿ ਉਸ ਨੇ ਅਜੇ ਬੋਹਣੀ ਨਹੀਂ ਸੀ ਕੀਤੀ। ਡੰਡੀ। ਉਸ ਵੇਲੇ ਅਜਿਹਾ ਵਿਹਾਰ ਦੁਕਾਨਦਾਰਾਂ ਦੀ ਪਰਸਪਰ ਸਦਭਾਵਨਾ ਅਤੇ ਏਕਤਾ ਕਰਕੇ ਸੀ। ਡੰਡੀ। ਇਵੇਂ ਕਰਨ ਨਾਲ ਕੋਈ ਦੁਕਾਨਦਾਰ ਦੁਕਾਨ ਤੋਂ ਖਾਲੀ ਹੱਥ ਘਰ ਨਹੀਂ ਸੀ ਜਾਂਦਾ। ਪਰ ਜੇਕਰ ਅੱਜ ਆਪਾਂ ਕਿਸੇ ਵੀ ਕਾਰੋਬਾਰ ਵਿੱਚ ਦੇਖੀਏ ਤਾਂ ਦੇਖਾਂਗੇ ਕਿ ਹਰ ਕੋਈ ਰੁਪਏ ਪੈਸੇ ਦੀ ਅੰਨ੍ਹੀ ਦੌੜ ਵਿੱਚ ਲੱਗਿਆ ਹੋਇਆ ਹੈ ਅਤੇ ਭਰਾ ਮਾਰੂ ਜੰਗ ਚੱਲ ਰਹੀ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਇਸ ਦੇ ਸਾਨੂੰ ਭਿਆਨਕ ਸਿੱਟੇ ਦੇਖਣ ਨੂੰ ਮਿਲ ਸਕਦੇ ਹਨ। ਡੰਡੀ।